ਸਿੱਖਾਂ ਨੂੰ ਖਤਮ ਕਰਨ ਲਈ ਤੁਹਾਡਾ ਬ੍ਰੇਨ ਵਾਸ਼ ਕੀਤਾ ਜਾ ਰਿਹਾ ਪੁਲਿਸ ਵਾਲਿਓ। ਵਿੱਚੇ ਮਨਦੀਪ ਸਿੱਧੂ, ਵਿੱਚੇ ਹੀ ਸਾਰੇ ਨੇ, ਉਹਦੇ ਤੱਕ ਵੀ ਪਹੁੰਚ ਜਾਣੀ ਚਾਹੀਦੀ ਹੈ ਵੀਡੀਓ। ਇਹ ਤੁਹਾਡਾ ਬ੍ਰੇਨ ਵਾਸ਼ ਕੀਤਾ ਜਾ ਰਿਹਾ। ਜਿਹੜਾ ਮਨਦੀਪ ਸਿੱਧੂ ਨੇ ਕਿਹਾ ਸੀ ਨਾ ਕਿ ਨੌਕਰੀ ਨਾ ਖਾਇਓ ਸਾਡੀ, ਉੱਪਰੋਂ ਉੱਪਰੋਂ ਫੋਨ ਤੇ ਗੱਲਬਾਤ ਹੋਈ ਹੈ, ਅਮਿਤ ਸ਼ਾਹ ਨੇ ਫੋਨ ਤੇ ਕਿਹਾ ਮਨਦੀਪ ਸਿੱਧੂ ਨੂੰ ਕਿ ਜੇ ਨੌਕਰੀ ਕਰਨੀ ਆ, ਬੰਦੇ ਦਾ ਪੁੱਤ ਬਣ ਕੇ ਨੌਕਰੀ ਕਰ। ਹਿੰਦੀ 'ਚ ਹੁਣ ਦੇਖ ਲਓ ਕਿਵੇਂ ਕਿਹਾ ਹੋਊਗਾ, ਬੰਦੇ ਦਾ ਪੁੱਤ ਬਣ ਕੇ ਨੌਕਰੀ ਕਰ, ਨਹੀਂ ਤਾਂ ਆਪਣਾ ਰਿਜ਼ਾਈਨ ਲਿਖ ਦੇ, ਚੁੱਪ ਕਰਕੇ ਆਪਣੇ ਘਰ ਬਹਿ ਜਾ। ਤੇ ਨਾਲ ਇਹ ਵੀ ਗੱਲ ਕਹੀ ਹੈ ਕਿ ਐਲਾਨ, ਸਟੇਟਮੈਂਟ ਦੇ ਦੇ ਕਿ ਮੈਂ ਖਾਲਿਸਤਾਨੀ ਹਾਂ, ਵੀ ਸਿੱਧਾ ਜਾਂ ਤਾਂ ਖਾਲਿਸਤਾਨੀ ਹੋ ਜਾ। ਹੁਣ ਇਹ ਹੁਕਮ ਦਿੱਤੇ ਜਾ ਰਹੇ ਨੇ ਕਿ ਜਾਂ ਤਾਂ ਖਾਲਿਸਤਾਨੀ ਬਣ ਜਾਓ ਜਾਂ ਤੁਸੀਂ ਸਾਡਾ ਕੰਮ ਕਰੋ, ਇੰਡੀਆ ਦੇ ਨਾਲ ਖੜੋ, ਖਾਲਿਸਤਾਨੀਆਂ ਨੂੰ ਮਾਰੋ, ਸਿੱਖਾਂ ਨੂੰ ਮਾਰੋ। ਸੋ ਇਹ ਲਕੀਰ ਇੱਕ ਤਰ੍ਹਾਂ ਦੀ ਖਿੱਚੀ ਗਈ ਆ। ਸਾਨੂੰ ਵੀ ਆਪਣੀ, ਸਾਡੀ ਆਪਣੀ ਲਕੀਰ ਹੈ, ਅਸੀਂ ਵੀ ਲਕੀਰ ਖਿੱਚ ਕੇ ਤੁਰੇ ਹੋਏ ਹਾਂ। ਸੋ ਇਹ ਸਮਝਣ ਦੀ ਕੋਸ਼ਿਸ਼ ਕਰੋ ਕਿ ਉਸਨੇ ਕਿਹਾ ਕਿ ਜਾਂ ਤਾਂ ਇੱਧਰ ਹੋ ਜਾ ਜਾਂ ਉੱਧਰ ਹੋ ਜਾ, ਤੇ ਸਾਨੂੰ ਪਤਾ ਕਿ ਖਾਲਿਸਤਾਨੀਆਂ ਨਾਲ ਕਿਵੇਂ ਨਿਪਟਣਾ। ਤੂੰ ਨਹੀਂ ਹੋਏਗਾ, ਅਸੀਂ ਕੋਈ ਹੋਰ ਅਫਸਰ ਨੂੰ ਅੱਗੇ ਲੈ ਕੇ ਆਵਾਂਗੇ, ਫਿਰ ਉਹ ਤੇਰੇ ਤੇ ਕਾਰਵਾਈ ਕਰੇਗਾ ਕਿ ਖਾਲਿਸਤਾਨੀਆਂ ਨਾਲ ਜਿਵੇਂ ਹੁਣ ਤੱਕ ਅਸੀਂ ਕਾਰਵਾਈ ਕਰਦੇ ਹਾਂ, ਉਵੇਂ ਤੇਰੇ ਤੇ ਕਾਰਵਾਈ ਹੋਊਗੀ।